ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ। ਦੇਖੋ, ਪਿਓਰ ਕਰੇਬ ਦੇ ਵਿੱਚ ਸੂਟ ਨੇ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਅਨੀਅਨ ਸ਼ੇਡ ਜਿਹਾ ਸ਼ੇਡ ਹੈਗਾ। ਬਹੁਤ ਵਧੀਆ ਚੀਜ਼ ਲੈ ਕੇ ਆਏ ਆ ਜੀ। ਮੇਰੀਆਂ ਭੈਣਾਂ ਜਲਦੀ ਤੋਂ ਜਲਦੀ ਪਸੰਦ ਕਰੋ ਜੀ, ਵੀਡੀਓ ਸਕਿੱਪ ਨਾ ਕਰੋ। ਬਹੁਤ ਸੋਹਣੇ ਸੂਟ ਨੇ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਦੇਖੋ ਜੀ, ਅਗਲਾ ਕਲਰ, ਬਹੁਤ ਸੋਹਣੇ ਫਲਾਵਰ ਡਿਜ਼ਾਈਨ ਦੇ ਨਾਲ ਸੂਟ ਬਣਿਆ ਹੋਇਆ। ਵਧੀਆ ਤੋਂ ਵਧੀਆ, ਇੱਕ ਤੋਂ ਇੱਕ ਸੋਹਣਾ ਸੂਟ ਲੈ ਕੇ ਆਉਂਦੇ ਆ ਜੀ। ਕੋਈ ਇਹੋ ਜਿਹੀ ਚੀਜ਼ ਆਪਾਂ ਲੈ ਕੇ ਨਹੀਂ ਆਉਂਦੇ ਆਪਣੀ ਵੀਡੀਓ ਦੇ ਵਿੱਚ ਜੋ ਭੈਣਾਂ ਨੂੰ ਪਸੰਦ ਨਾ ਆਵੇ ਜੀ। ਚਾਹੇ ਭੈਣਾਂ ਮੰਗਵਾਉਣ ਨਾ ਮੰਗਵਾਉਣ, ਪਰ ਭੈਣਾਂ ਨੂੰ ਦਾ ਦਿਲ ਹਰੇਕ ਵੀਡੀਓ ਜਿੱਤ ਲੈਂਦੀ ਹੈ ਅਤੇ ਵੀਡੀਓ ਦੇ ਵਿੱਚ ਸੂਟ ਆਪਣੇ ਸਾਰੇ ਸੋਹਣੇ ਹੁੰਦੇ ਨੇ। ਦੇਖੋ ਜੀ, ਅਗਲਾ ਕਲਰ ਗ੍ਰੇ ਦੇ ਵਿੱਚ ਹੈ ਜੀ। ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਕਰੇਬ ਦੇ ਵਿੱਚ ਹੈਗਾ ਜੀ। ਦੇਖੋ, ਕਿੰਨੇ ਸੋਹਣੇ ਸੂਟ ਨੇ ਜੀ। ਇਹਨਾਂ ਦਾ ਪ੍ਰਾਈਜ਼ 1500 ਰੁਪਏ ਹੋਵੇਗਾ ਜੀ ਸਾਰਿਆਂ ਦਾ। ਬਹੁਤ ਵਧੀਆ ਪ੍ਰਿੰਟ ਡਿਜ਼ਾਈਨ ਦੇ ਵਿੱਚ ਪਿਓਰ ਕਰੇਬ ਦੇ ਵਿੱਚ ਸੂਟ ਨੇ ਜੀ। ਦੇਖੋ ਜੀ, ਅਗਲਾ ਕਲਰ। ਦੇਖੋ ਜੀ, ਰੈੱਡ ਕਲਰ। ਰੈੱਡ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਜੀ। ਦੇਖੋ, ਹੁਣ ਇਹ ਰੈੱਡ ਦੇ ਵਿੱਚ ਹੈ, ਬਹੁਤ ਵਧੀਆ ਪ੍ਰਿੰਟ ਹੋਇਆ ਹੋਇਆ, ਡਿਜੀਟਲ ਪ੍ਰਿੰਟ ਦੇ ਵਿੱਚ ਨੇ ਜੀ। ਬਹੁਤ ਵਧੀਆ ਚੀਜ਼ ਹੈ। ਤੁਸੀਂ ਦੇਖੀ ਜਾਓ, ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਤਾਂ ਕਿ ਤੁਹਾਨੂੰ ਸਾਰੇ ਸੂਟ ਦੇਖਣ ਨੂੰ ਮਿਲ ਜਾਣ। ਦੇਖੋ ਜੀ, ਇਹ ਵਾਲਾ ਫੇਰ ਉਹ ਗ੍ਰੇ ਕਲਰ ਦੇ ਵਿੱਚ ਆ ਗਿਆ। ਇੱਕ ਤੋਂ ਇੱਕ ਵਧੀਆ ਸੂਟ ਹੈ ਜੀ, ਕਿਉਂਕਿ ਆਪਾਂ ਨੂੰ ਵੀ ਐਵੇਂ ਹੁੰਦਾ ਕਿ ਵੀ ਭੈਣਾਂ ਨੂੰ ਸਾਰੇ ਸੂਟ ਪਸੰਦ ਆ ਜਾਣ ਅਤੇ ਬਹੁਤ ਵਧੀਆ ਚੀਜ਼ ਹੈ। ਜਿਹੜੀ ਮੇਰੀਆਂ ਭੈਣਾਂ ਇਹ ਸੂਟਾਂ ਨੂੰ ਬਾਏ ਕਰਨਾ ਚਾਹੁੰਦੀਆਂ ਨੇ, ਮੈਸੇਜ ਕਰ ਸਕਦੀਆਂ ਨੇ। ਦੇਖੋ ਜੀ, ਬਹੁਤ ਵਧੀਆ ਚੀਜ਼ ਹੈ। ਦੇਖੋ ਜੀ, ਇਹ ਵਾਲੇ ਪਾਰਟੀ ਵੀਅਰ ਸੂਟ ਨੇ। ਦੇਖੋ ਜੀ, ਕਿੰਨੇ ਸੋਹਣੇ ਸੂਟ ਨੇ ਜੀ। ਦੁਪੱਟੇ ਤੇ ਵਰਕ ਹੋਇਆ ਹੋਇਆ, ਸਾਰੇ ਸ਼ਰਟ ਦੇ ਵਿੱਚ ਐਮਬੋਡਰੀ ਹੋਈ ਵੀ ਹੈ ਅਤੇ ਬਾਟਮ ਦੇ ਵਿੱਚ ਹੈਗੇ ਹੈ ਸੈਲਫ ਬਣਿਆ ਹੋਇਆ ਜੀ। ਆਫ ਵਾਈਟ ਦੇ ਨਾਲ ਇਹਦਾ ਕੰਟਰਾਸਟ ਬਣਿਆ ਹੋਇਆ ਜੀ। ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ।